ਆਹ ਹੋ ਗਿਆ ਜੀ ਬਾਜਰਾ, ਆਹ ਹੈਗਾ ਮੱਕੀ ਦਾ ਦਲੀਆ, ਆਹ ਮੱਛੀ ਹੈ ਪੀਸੀ ਹੋਈ। ਬਾਕੀ ਹਰਾ ਚਾਰਾ ਨਾਲ ਨਾਲ ਉਹ ਵੀ ਪਾਈ ਜਾਈਦਾ ਵੀ ਆਂਡਾ ਵਧੀਆ ਤਿਆਰ ਹੋਵੇ, ਵਧੀਆ ਆਰਗੈਨਿਕ ਆਂਡਾ ਮਿਲੇ। ਹੋ ਦੇਖੋ ਬਾਈ, ਕਈ ਜਾਨਵਰ ਧੁੱਪਾਂ ਵਿੱਚ ਵੀ ਪਏ ਆ, ਵਿਟਾਮਿਨ ਡੀ ਲੈ ਰਹੇ ਆ। ਲਾਈਨ 'ਚ ਲੱਗੀਆਂ ਖੜੀਆਂ, ਬਾਰੀ ਨਹੀਂ ਆ ਰਹੀਆਂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ, ਠੀਕ ਠਾਕ ਹੋ ਜੀ? ਤੇ ਦੋਸਤੋ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਵਾਲਾ ਬਟਨ ਬਾਈ ਜਰੂਰ ਦੱਬ ਦਿਓ। farm ਨੂੰ ਲਾ ਤੇ ਆਪਾਂ ਨੇ ਬਾਈ ਪੜਦੇ, ਠੰਡ ਵੱਧ ਗਈ ਤੇ ਸ਼ਾਮ ਨੂੰ ਪੜਦੇ ਆਪਾਂ ਕਰ ਦਿੰਦੇ ਆ ਥੱਲੇ। ਆਂਡੇ ਵਾਲੀ ਮੁਰਗੀ ਦਾ ਟੈਂਪਰੇਚਰ ਬਾਈ ਮੇਨਟੇਨ ਕਰਕੇ ਰੱਖਣਾ ਪੈਂਦਾ। ਜੇ ਮੁਰਗੀ ਨੂੰ ਆਪਾਂ ਠੰਡ 'ਚ ਰੱਖਦੇ ਆ ਤਾਂ ਫਿਰ ਆਂਡੇ ਦੀ ਪ੍ਰੋਡਕਸ਼ਨ ਘਟ ਜਾਂਦੀ ਆ, ਜੇ ਜ਼ਿਆਦਾ ਗਰਮੀ 'ਚ ਰੱਖਦੇ ਆ ਤਾਂ ਵੀ ਆਂਡਿਆਂ ਦੀ ਪ੍ਰੋਡਕਸ਼ਨ ਬਾਈ ਘਟ ਜਾਂਦੀ ਆ। ਇਸ ਕਰਕੇ ਫਿਰ ਇਹਨਾਂ ਦਾ ਟੈਂਪਰੇਚਰ ਬਾਈ ਮੇਨਟੇਨ ਰੱਖਣਾ ਪੈਂਦਾ। ਹਵਾ ਚੱਲਦੀ ਹੈ ਬਾਈ ਇੱਦਾਂ, ਠੀਕ ਆ ਜੀ, ਤੇ ਉਸ ਕਰਕੇ ਆਪਾਂ ਨੇ ਉਹ ਪਰਦੇ ਆਪਾਂ ਨੇ ਥੱਲੇ ਹੀ ਕੀਤੇ ਹੋਏ ਆ ਵੀ ਜਾਨਵਰਾਂ ਨੂੰ ਹਵਾ ਨਾ ਲੱਗੇ, ਠੰਡੀ ਹਵਾ ਨਾ ਲੱਗੇ। ਹੁਣ ਇੱਥੇ ਟੈਂਪਰੇਚਰ ਦਰਮਿਆਨਾ ਜਿਹਾ ਹੋਇਆ ਵਾ, ਨਿੱਘ ਜਿਹਾ ਹੋਇਆ ਹੋਇਆ। ਇੱਧਰ ਤੇ ਧੁੱਪਾਂ ਲੱਗ ਰਹੀ ਆ। ਹੋ ਦੇਖੋ ਬਾਈ, ਕਈ ਜਾਨਵਰ ਧੁੱਪਾਂ ਵਿੱਚ ਵੀ ਪਏ ਆ, ਵਿਟਾਮਿਨ ਡੀ ਲੈ ਰਹੇ ਆ। ਆਹ ਦੇਖੋ ਮੁਰਗੀਆਂ ਸਾਰੀਆਂ ਆਂਡੇ ਦੇਣ ਲੱਗ ਗਈਆਂ ਤੇ ਮੁਰਗੀਆਂ ਚੈੱਕ ਕਰੋ ਬਾਈ, ਬੈਠੀਆਂ ਆਰਾਮ ਨਾਲ। ਇੱਧਰ ਆਪਾਂ ਨੇ ਬਣਾ ਤੇ ਸੀਗੇ ਟਿਕਾਣੇ, ਆ ਬੈਠੀਆਂ ਆਂਡੇ ਦੇਣ ਲਈ, ਉਹ ਬੈਠੀਆਂ। ਪੱਕੇ ਟਿਕਾਣੇ ਬਣਾਤੇ ਸੀਗੇ ਇੱਟਾਂ ਦੇ ਆਪਾਂ ਨੇ। ਵੀਡੀਓ ਅਪਲੋਡ ਹੋਈ ਨਹੀਂ ਹੈਗੀ ਕਿਉਂਕਿ ਟਾਈਮ ਲੱਗਿਆ ਨਹੀਂ। ਉੱਪਰ ਵੀ ਆਪਾਂ ਨੇ ਇੱਦਾਂ ਕਰੇਟ ਰੱਖਤੇ, ਉਹ ਦੇਖੋ ਕਰੇਟਾਂ ਵਿੱਚ ਦਿੱਤੇ ਹੋਏ ਆਂਡੇ। ਬਾਕੀ ਕਰੇਟ ਬਈ ਇੱਧਰ ਆਪਾਂ ਨੇ ਟੰਗ ਤੇ ਜਿਹੜੇ ਪਿੱਲਰ ਸੀਗੇ farm ਦੇ। ਆਹ ਦੇਖੋ ਬਈ ਆਂਡੇ ਤੇ ਆਂਡਿਆਂ ਦਾ ਰੰਗ ਰੂਪ ਚੈੱਕ ਕਰੋ ਕਿੰਨਾ ਵਧੀਆ ਆ ਰਿਹਾ। ਉਹ ਟੰਗ ਤੇ ਤਿੰਨ ਦੋ, ਬਾਕੀ ਉਹ ਟੰਗ ਤੇ ਤਿੰਨ। ਇਹਨਾਂ ਦੇ ਥੱਲੇ ਵੀ ਲਾਉਣੇ ਆ, ਦੋ ਦੋ ਥੱਲੇ ਲਾ ਦੇਣੇ ਆ, ਕਿਉਂਕਿ ਉੱਧਰ ਨਾ ਆਪਣੇ ਜਿਹੜੇ ਬਣਾਏ ਹੋਏ ਆ ਨਾ ਟਿਕਾਣੇ ਘੱਟ ਆ, ਮੁਰਗੀਆਂ ਦੀ ਫਿਰ ਬਾਰੀ ਨਹੀਂ ਆਉਂਦੀ ਹੈਗੀ, ਖੜੀਆਂ ਰਹਿੰਦੀਆਂ ਬਾਹਰ ਮੁਰਗੀਆਂ। ਕਰੇਟ ਹੈਗੇ ਆਪਣੇ ਕੋਲ, ਆਪਾਂ ਨੇ ਲਾ ਦੇਣੇ, ਫਿੱਟ ਕਰ ਦੇਣੇ ਆ। ਸਫਾਈ ਆਪਾਂ ਨੇ ਇੱਥੇ ਤੇ ਕਰਤੀ ਸੀਗੀ, ਛਿਲਕਾ ਨਹੀਂ ਹਲੇ ਮੈਂ ਪਾਇਆ ਹੈਗਾ। ਦੇਖੋ ਆਪਾਂ ਨੇ ਜਿਹੜੀ ਜਾਲੀ ਉਰੇ ਹੈ ਨਾ ਵਿਛਾ ਕੇ ਆਪਾਂ ਨੇ ਪਾਣੀ ਲਾਇਆ ਸੀਗਾ ਨਾ, ਦੇਖੋ ਸਾਰਾ ਪੱਕ ਗਿਆ। ਉਸ ਸਾਈਡ ਆਪਾਂ ਨੇ ਸਫਾਈ ਕਰਤੀ ਸੀਗੀ। ਸਫਾਈ ਕਰਕੇ ਆਪਾਂ ਨੇ ਜਿਹੜਾ ਆਪਣੀ ਜੀਰੀ ਦਾ ਜਿਹੜਾ ਛਿਲਕਾ ਸੀਗਾ ਤੇ ਵਿੱਚ ਕਣੀ ਵੀ ਸੀਗੀ, ਉਹ ਫਿਰ ਆਪਾਂ ਨੇ ਇੱਥੇ ਪੰਜ ਛੇ ਥੈਲੇ ਵਿਛਾਤੇ ਸੀਗੇ। ਆਹ ਦੇਖੋ ਇਹਨਾਂ ਵਿੱਚੋਂ murge ਹੋਰ ਤਿਆਰ ਹੋ ਗਏ ਸੀਗੇ, ਉਹ ਵੀ ਆਪਾਂ ਨੇ 15-20 murge ਸੇਲ ਕਰਤੇ। ਹੁਣ 15 ਕੁ murge ਹੋਰ ਇਹਨਾਂ ਵਿੱਚ, ਉਹ ਵੀ ਆਪਾਂ ਨੇ ਜਲਦੀ ਉਹ ਸੇਲ ਕਰ ਦੇਣੇ ਆ। ਫਿਰ ਜਿਹੜੇ ਆਪਾਂ ਨੇ murge ਦੂਜੇ farm ਵਿੱਚ ਛੱਡੇ ਹੋਏ ਆ ਪਿੰਡ ਵਾਲੇ ਵਿੱਚ, ਉਹ ਫਿਰ ਆਪਾਂ ਇੱਥੇ ਛੱਡ ਦਾਂਗੇ। ਇਹਨਾਂ ਵਿੱਚ ਵੀ 15 ਕੁ ਮੁਰਗੀਆਂ ਅੰਡੇ ਦੇਣ ਲੱਗ ਗਈਆਂ ਸੀਗੀਆਂ, ਉਹ ਫਿਰ ਮੈਂ ਇੱਧਰ ਦੇ ਕੱਢ ਕੇ ਇੱਧਰ ਹੀ ਛੱਡਤੀਆਂ ਸੀਗੀਆਂ। ਉੱਧਰ ਹਾਲੇ ਟਿਕਾਣੇ ਨਹੀਂ ਬਣੇ ਹੋਏ। ਇਹਨਾਂ ਨੇ ਵੀ ਜਾਣੀ ਕਿ ਦਸੰਬਰ ਦੇ ਐਂਡ ਤੱਕ ਸਾਰੀਆਂ ਮੁਰਗੀਆਂ ਨੇ ਆਂਡੇ ਦੇਣ ਲੱਗ ਜਾਣਾ। ਫਿਰ ਇਹ ਆਪਾਂ ਨੇ ਸਾਰੀਆਂ ਮੁਰਗੀਆਂ ਇੱਧਰ ਹੀ ਲਿਆਉਣੀਆਂ, ਇੱਧਰ ਫਿਰ ਆਪਾਂ ਹੋਰ ਨਵੇਂ ਜਾਨਵਰ ਫਿਰ ਪਾ ਦਾਂਗੇ। ਆਹ ਦੇਖੋ, ਆਂਡੇ ਹਲੇ ਛੋਟੇ ਆ ਥੋੜ੍ਹੇ ਜਿਹੇ, ਸਾਈਜ਼ ਹਲੇ ਕਈਆਂ ਦਾ ਬਣਿਆ ਨਹੀਂ ਹੈਗਾ। ਤੂੜੀ ਪਾਈ ਹੋਈ ਆ ਤੇ ਆ ਖੱਬਲ ਜੇ ਆਪਾਂ ਨੇ ਰੱਖੇ ਹੋਏ ਆ। ਆ ਬਾਈ ਆਪਾਂ ਨੇ ਮੁਰਗੀਆਂ ਨੂੰ ਰਾਤ ਨੂੰ ਬੈਠਣ ਲਈ ਇੱਧਰ ਆਪਾਂ ਨੇ ਆਹ ਬਾਂਸ ਲਾਤੇ ਸੀਗੇ। ਦੇਖੋ, ਦੋ ਬੱਲੀਆਂ ਖੜੀਆਂ ਕਰਕੇ, ਬਾਕੀ ਆ 10-10 ਫੁੱਟ ਦੇ ਆਪਾਂ ਨੇ 2, 4, 6 ਬਾਂਸ ਲਾਤੇ ਇੱਦਾਂ ਬੰਨ੍ਹ ਤੇ। ਫਿਰ ਰਾਤ ਨੂੰ ਨਾ ਸਾਰੀਆਂ ਮੁਰਗੀਆਂ ਉੱਪਰ ਫਿਰ ਇਕੱਠੀਆਂ ਹੋ ਕੇ ਬੈਠ ਜਾਂਦੀਆਂ। ਉਸ ਸਾਈਡ ਵੀ ਰਹਿੰਦੇ ਲਾਉਣ ਤੇ, ਉਸ ਸਾਈਡ ਦੇਖਦੇ ਹਾਂ ਕੱਲ੍ਹ ਪਰਸੋਂ ਨੂੰ ਆਪਾਂ ਲਾਵਾਂਗੇ, ਕਿਉਂਕਿ ਟਾਈਮ ਨਹੀਂ ਲੱਗ ਰਿਹਾ, ਟਾਈਮ ਦਾ ਚੱਕਰ ਪੈ ਰਿਹਾ। ਇੱਧਰ ਵੀ ਸ਼ਾਇਦ ਆਂਡਾ ਦਿੱਤਾ ਵਾ ਹੋਣਾ। ਆਂਡੇ ਬਾਈ ਮੈਂ ਨਾਲ ਦੀ ਨਾਲ ਚੱਕੀ ਵੀ ਜਾਂਦਾ, ਕਿਉਂਕਿ ਕਈ ਮੁਰਗੀਆਂ ਨਾ ਨਵੀਆਂ, ਉਹ ਥੱਲੇ ਹੀ ਆਂਡੇ ਦੇ ਦਿੰਦੀਆਂ, ਧਿਆਨ ਰੱਖਣਾ ਪੈਂਦਾ। ਸ਼ਾਮ ਨੂੰ ਆਪਾਂ ਬਾਈ 5 ਕੁ ਵਜੇ ਇਹਨਾਂ ਨੂੰ ਦਾਣਾ ਪਾ ਦਿੰਦੇ ਆ। ਦਾਣਾ ਪਾ ਕੇ ਪੜਦੇ ਕਰ ਦਿੰਦੇ ਆ ਥੱਲੇ। ਸੁਬਾਹ ਆਪਾਂ ਦਾਣਾ ਪਾਈਦਾ 8 ਵਜੇ, ਸੁਬਾਹ 8 ਵਜੇ ਇਹਨਾਂ ਨੂੰ ਦਾਣਾ ਪਾ ਦਈਦਾ। ਇਹਨਾਂ ਨੂੰ ਹੁਣ ਆਪਾਂ ਦਿਨ 'ਚ ਹਰਾ ਚਾਰਾ ਹੀ ਪਾ ਦਿੰਦੇ ਆ। ਬਾਕੀ ਆਪਾਂ ਨੇ ਹੁਣ ਇਹਨਾਂ ਦੀ ਜਿਹੜੀ ਦਾਣਾ ਫੀਡ ਹੈ ਉਹ ਆਪਾਂ ਨੇ ਬਦਲਤੀ। ਹੁਣ ਆਪਾਂ ਨੇ ਮੱਕੀ ਤੇ ਬਾਜਰਾ ਤੇ ਪੀਸੀ ਹੋਈ ਮੱਛੀ ਉਹ ਆਪਾਂ ਨੇ ਹੁਣ ਐਡ ਕਰਤੀ, ਕਿਉਂਕਿ ਸਰਦੀਆਂ ਵਿੱਚ ਮੁਰਗੀਆਂ ਨੂੰ ਐਨਰਜੀ ਤੇ ਗਰਮੀ ਚਾਹੀਦੀ ਹੁੰਦੀ। ਗਰਮੀ ਵਾਸਤੇ ਆਪਣਾ ਬਾਜਰਾ ਤੇ ਐਨਰਜੀ ਵਾਸਤੇ ਮੱਕੀ ਤੇ ਪ੍ਰੋਟੀਨ ਵਾਸਤੇ ਆਪਾਂ ਨੇ ਪੀਸੀ ਹੋਈ ਮੱਛੀ, ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਭਾਂਡੇ ਲਾਉਣੇ ਥੋੜ੍ਹੇ ਜਿਹੇ ਹੋਰ ਫੀਡਰ, ਕਿਉਂਕਿ ਮੁਰਗੀਆਂ ਉੱਧਰ ਤੇ ਇੱਧਰ ਛੱਡੀਆਂ ਨਾ। ਪੰਜ ਸੱਤ ਭਾਂਡੇ ਆਪਾਂ ਨੇ ਇਸ ਸਾਈਡ ਆਪਾਂ ਨੇ ਇੱਧਰ ਹੋਰ ਲਾ ਦੇਣੇ ਆ, ਉੱਧਰ ਤੇ ਖੋਲ੍ਹ ਕੇ ਲਾ ਦੇਣੇ, ਜਾਂ ਨਹੀਂ ਤਾਂ ਆਪਾਂ ਦੇਖਦੇ ਹਾਂ ਪਿੰਡ ਵਾਲੇ farm ਤੇ ਲਿਆ ਕੇ ਲਾਉਣੇ ਆ। ਮੁਰਗੀਆਂ ਇੱਧਰ ਹੈ ਵੱਧ ਗਈਆਂ। ਹੁਣ ਆਹ ਦੇਖੋ ਲਾਈਨ 'ਚ ਲੱਗੀਆਂ ਖੜੀਆਂ, ਵਾਰੀ ਨਹੀਂ ਆ ਰਹੀਆਂ। ਆਹ ਦੇਖੋ, ਉੱਪਰ ਵੀ ਵੈਸੇ ਤਾਂ ਮੈਂ ਕਰੇਟ ਲਾਏ ਹੋਏ ਆ, ਕਰੇਟ ਸਿਰੇ ਤੱਕ ਲਾ ਦੇਣੇ ਆ, ਮੈਂ ਲੈ ਕੇ ਆਉਂਗਾ ਹੁਣ ਸਿਰੇ ਤੱਕ, ਫਿਰ ਬੈਠ ਜੇ ਕਰੂੰਗੀਆਂ ਮੁਰਗੀਆਂ। ਆ ਦੇਖੋ ਹੁਣ ਲਾਈਨ 'ਚ ਖੜੀਆਂ ਹਨ, ਵਾਰੀ ਵਾਰੀ ਸਿਰ ਆਓ 'ਚ ਤਾਂ ਦੋ ਬੜੀਆਂ ਹੋਈਆਂ, ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ 'ਚ ਦੋ ਬੈਠੀਆਂ।
ਇਹਨਾਂ ਵਿੱਚੋਂ ਨਾ ਥੋੜ੍ਹੇ ਜਿਹੇ murge ਕੱਢਣੇ ਪੈਣੇ ਆ, murge ਹੋ ਗਏ ਜ਼ਿਆਦਾ। Murge ਆਪਾਂ ਨੇ ਸੇਲ ਨਹੀਂ ਕਰਨੇ ਹੈਗੇ, ਆਪਾਂ ਨੇ ਛੱਡ ਦੇਣੇ ਆ ਦੂਜੇ farm ਪਰੇ। ਜਦੋਂ ਫਿਰ ਆਪਾਂ ਇਹਨਾਂ ਬੱਚੇ ਕਢਵਾਵਾਂਗੇ, ਉਦੋਂ ਫਿਰ ਆਪਾਂ ਸਿਲੈਕਟ ਕਰਕੇ ਵਧੀਆ ਵਧੀਆ murge ਇਹਨਾਂ ਵਿੱਚ ਛੱਡ ਦਾਂਗੇ। ਜਿਹੜੇ ਆਪਣੇ ਕੰਮ ਦੇ ਨਹੀਂ ਹੋਏ, ਆਪਣੇ ਨਹੀਂ ਰੱਖਣੇ ਹੋਏ, ਉਹ ਫਿਰ ਆਪਾਂ ਸੇਲ ਕਰ ਦਾਂਗੇ। Murge ਜ਼ਿਆਦਾ ਕਿਉਂਕਿ ਫਿਰ ਮੁਰਗੀਆਂ ਨੂੰ ਤੰਗ ਕਰਦੇ ਆ, ਮੁਰਗੀਆਂ ਨਾ ਫਿਰ ਚੱਜ ਨਾਲ ਅੰਡੇ ਨਹੀਂ ਦਿੰਦੀਆਂ ਹੈਗੀਆਂ। ਆਹ ਤਾਂ ਆਪਣਾ ਡਬਲ ਐਫ ਜੀ ਆਪਾਂ ਨੇ ਜਿਹੜਾ ਰੱਖਿਆ ਸੀਗਾ ਉੱਧਰ, ਉਹ ਛੱਡਿਆ ਹੋਇਆ। ਇਹ ਵੀ ਕ੍ਰਾਸ ਕਰਦਾ ਵਧੀਆ। ਇਹ ਵੀ ਆਪਾਂ ਨੇ ਕੱਢ ਦੇਣਾ murga, ਇਹ ਆਪਾਂ ਨੇ ਉੱਧਰ ਹੀ ਰੱਖਣਾ, ਸੇਲ ਨਹੀਂ ਕਰਨਾ ਹੈਗਾ, ਪਰ ਰੱਖਾਂਗੇ ਆਪਾਂ ਦੂਜੇ farm 'ਚ ਰੱਖਾਂਗੇ। ਇਹਦੇ ਵੀ ਗਾਹਾਂ ਨੂੰ ਬੱਚੇ ਆਪਾਂ ਕਰਵਾ ਲਾਂਗੇ ਤਿਆਰ। ਆਹ ਪਿਆ ਛਿਲਕਾ, ਇਹ ਇੱਧਰ ਹੀ ਵਿਛਾ ਦੇਣਾ ਹਾਲੇ, ਉੱਧਰ ਨਹੀਂ ਵਿਛਾਉਣਾ ਹੈਗਾ। ਉੱਧਰ ਹਾਲੇ ਲੋੜ ਨਹੀਂ ਹੈਗੀ, ਕਿਉਂਕਿ ਨਾ ਤਾਂ ਹਾਲੇ ਸਮੈਲ ਆ ਰਹੀ ਆ ਤੇ ਨਾ ਹੀ ਹਾਲੇ ਥੱਲੇ ਐਡਾ ਖਾਸ ਗਿੱਲਾ ਹੋ ਰਿਹਾ। ਇਹਦੇ ਵਿੱਚ ਇੱਕ ਥੈਲਾ ਨਾ, ਉਹ 'ਚ ਜ਼ਿਆਦਾ ਕਣੀ ਆ, ਭਾਰੀ ਵੀ ਹੈਗਾ ਆਹ ਵਾਲਾ। ਇਹ ਅੱਜ ਛੱਡਦੇ ਆ ਇੱਥੇ। ਆਹ ਹੋ ਗਿਆ ਜੀ ਬਾਜਰਾ। ਬਾਜਰਾ ਵੀ ਮਹਿੰਗਾ ਹੋ ਗਿਆ, ਪਹਿਲਾਂ 2700 ਰੁਪਏ ਕੁਆਂਟਲ ਸੀਗਾ, ਹੁਣ ਹੋ ਗਿਆ 3000 ਕੁਆਂਟਲ। ਆਹ ਹੈਗਾ ਮੱਕੀ ਦਾ ਦਲੀਆ, ਠੀਕ ਹੈ ਜੀ। ਆਹ ਹੋ ਗਈ ਮੱਛੀ ਬਾਈ, ਪੀਸੀ ਹੋਈ। ਆਹ ਮੱਛੀ ਹੈ ਪੀਸੀ ਹੋਈ। ਹਾਂ, ਇਦਾਂ ਦੀ ਪੈਕਿੰਗ ਚ ਆਉਂਦੀ ਹੈ ਇਹ। ਆਹ ਹੋ ਗਈ ਬਜਰੀ ਪੱਥਰ, ਇਹ ਵੀ ਭਾਈ ਦਾ। ਇੰਨਾ ਕੁਛ ਪੈਂਦਾ ਬਾਈ ਆਂਡੇ ਵਾਲੀ ਮੁਰਗੀ ਨੂੰ, ਤਾਂ ਕਿਤੇ ਜਾ ਕੇ ਆਂਡੇ ਮਿਲਦੇ ਆ। ਗਰਮੀ 'ਚ ਤਾਂ ਦੇਈ ਜਾਂਦੀ ਆ ਮੁਰਗੀ ਆਂਡੇ, ਚਾਹੇ ਦਾਣਾ ਘੱਟ ਪਾ, ਜਿੱਦਾਂ ਮਰਜ਼ੀ, ਜਿਹੋ ਜਿਹਾ ਮਰਜ਼ੀ ਦਾਣਾ ਪਾ ਲਓ, ਜਾਣੀ ਕਿ ਮੁਰਗੀ ਆਂਡਾ ਦੇਈ ਜਾਂਦੀ ਆ। ਸਰਦੀ ਵਿੱਚ ਥੋੜ੍ਹਾ ਜਿਹਾ ਆਂਡਾ ਘੱਟ ਦਿੰਦੀ ਆ, ਸਰਦੀਆਂ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਮੁਰਗੀ ਦਾ, ਖੁਰਾਕ ਵਧੀਆ ਖੁਰਾਕ ਦੇਣੀ ਪੈਂਦੀ ਆ। ਬਾਕੀ ਹਰਾ ਚਾਰਾ ਨਾਲ ਨਾਲ ਉਹ ਵੀ ਪਾਈ ਜਾਈਦਾ ਵੀ ਆਂਡਾ ਵਧੀਆ ਤਿਆਰ ਹੋਵੇ, ਵਧੀਆ ਆਰਗੈਨਿਕ ਆਂਡਾ ਮਿਲੇ। ਤੇ ਕਰਦੇ ਹਾਂ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।